ਲੈ ਕਵਾੜ ਆ ਬਾਈ ਜੀ ਮਾਨਾ ਦੀ ਥਾਈ ਦਾ, ਥਾਈ ਢਾਈ ਸੀਗੀ। ਤੇ ਗਾਡਰ ਆਹ ਗਾਡਰ ਕੈ ਫੁੱਟੇ ਹੋਣਗੇ? ਵੀਹ ਬਾਈ ਫੁੱਟੇ ਹੋਣਗੇ ਮਾੜਾ ਹਨਾ। ਤੇ ਆਹ ਲੱਕੜ ਹੈ ਵਿੱਚ, ਤੇ ਬੋਲੀ ਚੱਲਦੀ ਸੀ, ਬੋਲੀ ਦੇ ਵਿੱਚ ਸੌਦਾ ਹੋ ਗਿਆ ਪੱਚੀ ਹਜ਼ਾਰ ਦਾ, ਪੱਚੀ ਹਜ਼ਾਰ ਦਾ ਹੋਇਆ ਨਾ। ਤੇ ਇੰਨੇ ਬੰਦੇ ਪਿੰਡ ਵਾਲੇ ਸਬੂਤ ਆ ਸਾਰੇ ਨਾਲ ਹੈਗੇ, ਪੰਚਾਇਤ ਮੈਂਬਰ ਵੀ ਹੈ, ਸਾਬਕਾ ਸਰਪੰਚ ਵੀ ਹੈ, ਤੇ ਲਿਖਾ ਲਿਖਾ ਚੱਲੀ ਜਾਂਦਾ। ਆਹ ਲੱਕੜ ਦੇ ਆ ਗੇਟ, ਬਾਰੀਆਂ, ਤੇ ਇੱਧਰ ਗਾਡਰ ਹੈ, ਉਧਰ ਸਰੀਆ ਸਾਰਾ। ਲੈ ਕੁਰਸੀਆਂ ਸੀਗੀਆਂ ਬਾਈ, ਡੇਢ ਸੌ ਰੁਪਏ ਹਿਸਾਬ ਨਾਲ ਕੁਰਸੀ ਵੇਚਤੀ। ਤੇ ਕੁਰਸੀਆਂ ਜੇ ਹੋਰ ਵੀ ਪੰਗਾ ਥਾਈ ਦੇ ਵਿੱਚ, ਜੇ ਕਿਸੇ ਭਰਾ ਨੇ ਲੈਣੀ ਹੋਵੇ ਤਾਂ ਦੱਸ ਦਿਓ। ਆਹ ਕੁਰਸੀਆਂ ਡੇਢ ਸੌ ਦੀ ਇੱਕ ਕੁਰਸੀ ਵੇਚਤੀ। ਆਹ ਕੁਰਸੀਆਂ ਸੌ ਸੌ ਦੀਆਂ ਮਾੜੀਆਂ ਕੰਡਮ ਸੀ ਇਹ।
ਆ ਢਾਈ ਸੌ ਨੂੰ ਤੂੜੀ ਚਕਾਓ ਪਰੇ।
ਆਹ ਸੀਗੀ।
ਆਹ ਦੇਖ, ਡੇਢ ਸੌ ਦੀ ਕੁਰਸੀ ਮਿਲੀ।